ਬੰਦਾ ਜਦੋਂ ਬਚਪਨੇ 'ਚ ਹੁੰਦਾ ਤਾਂ ਉਹ ਸੋਚਦਾ ਵੀ ਮੈਂ ਜਦੋਂ ਥੋੜ੍ਹਾ ਜਿਹਾ ਜਵਾਨ ਹੋ ਗਿਆ ਤਾਂ ਮੇਰਾ ਟਾਈਮ ਆਊਗਾ ਉਦੋਂ। ਅਤੇ ਜਵਾਨ ਵੀ ਹੋ ਜਾਂਦਾ, ਜਵਾਨੀ ਵੇਲੇ ਉਹ ਸੋਚਦਾ ਵੀ ਵਿਆਹ ਕਰਾ ਲਈਏ, ਵੀ ਵਿਆਹ ਤੋਂ ਬਾਅਦ ਆਪਣਾ ਟਾਈਮ ਆ ਜਾਊਗਾ ਵਧੀਆ। ਵਿਆਹ ਵੀ ਹੋ ਜਾਂਦਾ ਜੀ। ਫਿਰ ਉਹ ਸੋਚਦਾ ਵੀ ਆਪਣੇ ਬੱਚੇ ਹੋ ਜਾਣ ਵਧੀਆ, ਸੈੱਟ ਹੋ ਜੇ ਫੈਮਿਲੀ, ਅਤੇ ਫਿਰ ਆਪਣਾ ਟਾਈਮ ਆ ਜਾਊਗਾ। ਬੱਚੇ ਵੀ ਹੋ ਜਾਂਦੇ ਆ, ਸੈੱਟ ਵੀ ਹੋ ਜਾਂਦਾ। ਫਿਰ ਉਹ ਅੱਗੇ ਫੇਰ ਸੋਚਦਾ ਵੀ ਆਪਦੇ ਜਵਾਕਾਂ ਨੂੰ ਯਾਰ ਮਾੜੇ ਜਿਹੇ ਪਾਲ ਦਈਏ, ਵੀ ਪੈਰਾਂ ਸਿਰ ਕਰ ਦਈਏ, ਫਿਰ ਆਪਦਾ ਟਾਈਮ ਆ ਜਾਊਗਾ। ਉਹ ਪੈਰਾਂ ਸਿਰ ਵੀ ਹੋ ਜਾਂਦੀ। ਫਿਰ ਸੋਚਦਾ ਵੀ ਜਵਾਕਾਂ ਨੂੰ ਸੈੱਟ ਕਰ ਦਈਏ ਕਿਤੇ, ਫਿਰ ਆਪਣਾ ਟਾਈਮ ਆ ਜਾਊਗਾ। ਉਹ ਜਵਾਕ ਸੈੱਟ ਵੀ ਹੋ ਜਾਂਦੇ ਨੇ। ਅਤੇ ਉਹ ਤੋਂ ਬਾਅਦ ਸੋਚਦਾ ਵੀ ਜਵਾਕਾਂ ਦੇ ਵਿਆਹ ਕਰ ਦਈਏ, ਉਹ ਤੋਂ ਬਾਅਦ ਵਧੀਆ ਐਸ਼ ਕਰਾਂਗੇ, ਆਪਣਾ ਟਾਈਮ ਆ ਜਾਊਗਾ। ਚਲੋ ਜੀ, ਵਿਆਹ ਵੀ ਹੋ ਜਾਂਦਾ। ਐਂ ਕਰਦੇ ਕਰਦੇ ਉਮਰ ਹੋ ਜਾਂਦੀ ਹੈ 60 ਸਾਲ, ਅਤੇ ਉਹ ਸੋਚਦਾ ਹੀ ਰਹਿ ਜਾਂਦਾ ਵੀ ਮੇਰਾ ਟਾਈਮ ਆਊਗਾ। ਜਦੋਂ 60 ਸਾਲ ਦਾ ਹੋ ਜਾਂਦਾ, ਇੱਕ ਦੌਰਾ ਜਿਹਾ ਪੈਂਦਾ ਦਿਲ ਦਾ ਅਤੇ ਚੱਕ ਕੇ ਹਸਪਤਾਲ ਲੈ ਜਾਂਦੇ ਆ। ਉੱਥੇ ਜਾਣ ਸਾਰ ਡਾਕਟਰ ਕਹਿ ਦਿੰਦਾ ਵੀ ਭਾਈ ਇਹਨੂੰ ਤਾਂ ਘਰੇ ਲੈ ਜਾਓ, ਇਹਦਾ ਤਾਂ ਟਾਈਮ ਆ ਗਿਆ।